ਮਾਨਸਾ 'ਚ ਨਸ਼ਾ ਤਸਕਰਾਂ ਦੀ ਪ੍ਰਾਪਰਟੀ ਹੈ ਜਿਹੜੀ ਫਰੀਜ਼ ਕੀਤੀ ਗਈ, ਨੋਟਿਸ ਲਾਇਆ ਗਿਆ, ਕਿੰਨੇ ਨਸ਼ਾ ਤਸਕਰ ਨੇ, ਕਿੰਨੀ ਪ੍ਰਾਪਰਟੀ ਸੀ?
ਦੇਖੋ, ਜਿਹੜੀ ਅੱਜ ਦੀ ਸਾਡੀ ਹੈਗੀ ਹੈ ਕਾਰਗੁਜ਼ਾਰੀ, ਇਹ Anish Khan son of Sameer Khan, resident of ward number 14, Mansa. ਇਸ ਬੰਦੇ ਦੇ ਖਿਲਾਫ ਮੁਕੱਦਮਾ ਨੰਬਰ 168 ਡੇਟ 6/10/2023 ਨੂੰ ਅੰਡਰ ਸੈਕਸ਼ਨ 22 NDPS act ਥਾਣਾ ਸਿਟੀ 1 ਮਾਨਸਾ ਦਰਜ ਹੋਇਆ ਸੀਗਾ। ਇਹਦੇ ਕੋਲੋਂ ਆਪਾਂ ਨੂੰ 14 ਸ਼ੀਸ਼ੀਆਂ ਬੈਨਰੈਕਸ ਕਫ ਸਿਰਪ ਤੇ 280 ਗੋਲੀਆਂ ਕੈਰੀਸੋਮਾ ਦੀਆਂ ਮਿਲੀਆਂ ਸੀ, ਜਿਹੜੀਆਂ NDPS act ਦੀ, ਦੋਵੇਂ ਚੀਜ਼ਾਂ ਹੀ ਇਹ NDPS act ਦੀ ਜ਼ਦ ਚ ਆਉਂਦੀਆਂ ਨੇ। ਇਹ ਮੁਕੱਦਮਾ ਦਰਜ ਕਰਕੇ ਇਹਨੂੰ ਜੇਲ੍ਹ ਭੇਜਿਆ ਗਿਆ ਸੀ। ਹਾਲੇ ਵੀ ਇਹ ਜੁਡੀਸ਼ੀਅਲ ਕਸਟਡੀ 'ਚ ਹੀ ਹੈਗਾ। ਹੁਣ ਇਹਦੇ ਮੈਂ ਤੁਹਾਨੂੰ ਦੱਸਣਾ ਇਹ ਚਾਹੁੰਦਾ ਵੀ ਇਹ ਸਾਡੀ ਪ੍ਰਾਇਮਰੀ ਡਿਊਟੀ ਹੈ। ਜਦੋਂ ਵੀ ਪੁਲਿਸ ਕੋਲੇ ਕੋਈ ਇਤਲਾਹ ਆਉਂਦੀ ਹੈ, ਕੋਈ ਬੰਦਾ ਨਸ਼ੇ ਦਾ ਕਾਰੋਬਾਰ ਕਰ ਰਿਹਾ ਹੈ, ਨਸ਼ਾ ਵੇਚ ਰਿਹਾ ਹੈ ਜਾਂ ਨਸ਼ੇ ਦੀ ਸਮਗਲਿੰਗ ਕਰ ਰਿਹਾ ਹੈ, ਉਸ ਬੰਦੇ ਨੂੰ ਕਾਬੂ ਕਰਕੇ ਉਹਦੇ ਤੋਂ ਨਸ਼ੀਲਾ ਪਦਾਰਥ ਜੋ ਵੀ ਹੈ, ਚਾਹੇ ਉਹ ਦਵਾਈ ਹੈ, ਗੋਲੀਆਂ ਨੇ ਜਾਂ ਅਫੀਮ ਭੁੱਕੀ ਹੈ ਉਹ ਜਾਂ ਕੋਈ ਚਿੱਟਾ ਜੋ ਵੀ ਹੈ, ਉਹ ਬਰਾਮਦ ਕਰਾ ਕੇ ਉਹਦੇ ਤੇ ਬਣਦੀ ਕਾਨੂੰਨੀ ਕਾਰਵਾਈ ਕਰਨੀ, ਮੁਕੱਦਮਾ ਦਰਜ ਕਰਨਾ, ਮੁਕੱਦਮਾ ਦਰਜ ਕਰਕੇ ਉਹਨੂੰ ਫੜ ਕੇ ਜੇਲ੍ਹ ਭੇਜਣਾ, ਫਿਰ ਉਹਦਾ ਚਲਾਨ ਪੇਸ਼ ਕਰਕੇ ਉਸ ਮੁਕੱਦਮੇ ਦੇ ਵਿੱਚ ਉਹਨੂੰ ਸਜ਼ਾ ਕਰਾਉਣਾ, ਇਹ ਹੈਗੀ ਹੈ ਸਾਡੀ ਪ੍ਰਾਇਮਰੀ ਡਿਊਟੀ। ਇਸ ਪੁਲਿਸ ਦੀ ਪ੍ਰਾਇਮਰੀ ਡਿਊਟੀ ਹੈ, ਪੁਲਿਸ ਇਹ ਕੰਮ ਰੋਜ਼ ਕਰਦੀ ਹੈ। ਹੁਣ ਉਸ ਤੋਂ ਬਾਅਦ ਜਿਹੜਾ ਕਾਨੂੰਨ ਸੈਕੰਡ ਪ੍ਰੋਵੀਜ਼ਨ ਹੈ, ਉਹ ਇਹ ਹੈ ਵੀ ਜੇ ਕੋਈ ਬੰਦਾ ਨਸ਼ੇ ਵੇਚ ਕੇ ਉਸ ਪ੍ਰੋਫਿਟ ਨਾਲ ਕੋਈ ਜਾਇਦਾਦ ਬਣਾ ਲੈਂਦਾ ਹੈ, ਉਹ ਜਾਇਦਾਦ ਵੀ ਉਹ ਰੱਖਣ ਦਾ ਹੱਕਦਾਰ ਨਹੀਂਗਾ, ਉਹ ਪ੍ਰਾਪਰਟੀ ਵੀ ਸਰਕਾਰ ਦੁਆਰਾ ਜ਼ਬਤ ਕੀਤੀ ਜਾਂਦੀ ਹੈ। ਇਸ ਜਿਹੜੀ ਹੈਗੀ ਹੈ ਇਹ ਕਾਰੋਬਾਰ ਦੇ ਅਧੀਨ ਐਸਐਸਪੀ ਸਾਹਿਬ ਸ਼੍ਰੀ ਭਾਗੀਰਥ ਸਿੰਘ ਮੀਨਾ, ਜਿਹੜੇ IPS SSP Mansa ਹੈਗੇ ਨੇ, ਇਹਨਾਂ ਦੇ ਹੁਕਮ ਤੇ ਸਾਰੇ ਸਮਗਲਰਾਂ ਦੇ ਖਿਲਾਫ ਕੇਸ ਤਿਆਰ ਕਰਕੇ ਕੰਪੀਟੈਂਟ ਅਥਾਰਟੀ ਦਿੱਲੀ ਨੂੰ ਭੇਜੇ ਗਏ ਨੇ। ਉਹਦੇ ਸਾਨੂੰ ਅੱਜ ਇਹ ਜਿਹੜਾ ਹੈਗਾ ਅਨੀਸ਼ ਖਾਨ ਜਿਹੜਾ ਇਹਦੀ ਹੈਗੀ ਹੈ ਪ੍ਰਾਪਰਟੀ ਜ਼ਬਤ ਫਰੀਜ਼ ਕਰਨ ਦੇ ਆਰਡਰ ਪ੍ਰਾਪਤ ਹੋਏ ਨੇ। ਇਹਦਾ ਨੋਟਿਸ ਨੂੰ ਜਿਹੜਾ ਹੈਗਾ ਤਮੀਲ ਕਰਾਇਆ ਗਿਆ, ਇਹ ਘਰੇ ਲਾ ਕੇ ਦਰਵਾਜ਼ੇ ਤੇ ਲਾ ਦਿੰਦੇ ਨੇ, ਬੰਦਾ ਹਾਜ਼ਰ ਨਹੀਂ ਹੁੰਦਾ। ਇਸ ਤਰ੍ਹਾਂ ਹੀ ਪਰਸੋਂ ਇੱਕ ਸ਼੍ਰੀਮਤੀ ਛੋਟੀ ਕੌਰ ਹੈ ਉੱਥੋਂ ਦੀ ਭਿੱਖੀ ਦੀ, ਉਹਦੇ ਕੋਲੋਂ 1100 ਗੋਲੀ ਰਿਕਵਰ ਹੋਈ ਸੀ, ਉਹਦੇ ਮੁਕੱਦਮਾ ਦਰਜ ਹੈ, ਉਹ ਵੀ ਹਲੇ ਜੁਡੀਸ਼ੀਅਲ ਕਸਟਡੀ 'ਚ ਹੈ। ਉਹਦੇ ਘਰ ਜਿਹੜੀ ਹੈਗੀ ਹੈ 13,23,000 ਰੁਪਏ ਦੀ ਪ੍ਰਾਪਰਟੀ ਫਰੀਜ਼ ਹੋਈ ਸੀ, ਉਹਦੇ ਦਰਵਾਜ਼ੇ ਤੇ ਵੀ ਆਪਾਂ ਨੋਟਿਸ ਲਾ ਕੇ ਆਂਦਾ ਸੀਗਾ। ਅੱਜ ਇਹ ਅਨੀਸ਼ ਖਾਨ ਦੀ ਪ੍ਰਾਪਰਟੀ ਜ਼ਬਤ ਹੋਈ।
ਇਹਦੀ ਕਿੰਨੇ ਦੀ ਹੈ ਪ੍ਰਾਪਰਟੀ?
ਇਹ ਪ੍ਰਾਪਰਟੀ ਦੀ ਕੀਮਤ ਉਹਦੇ ਦੀ ਹੈਗੀ ਹੈ 69,900 ਰੁਪਏ ਦੀ।
ਬਾਕੀ ਜੇ ਕੋਈ ਹੋਰ ਸਾਡੀ ਨਿਗਾਹ 'ਚ ਆ ਗਈ, ਉਹ ਵੀ ਬਣਾ ਕੇ ਭੇਜ ਦਿਆਂਗੇ। ਇਸ ਤਰ੍ਹਾਂ ਜਿਹੜਾ ਵੀ ਬੰਦਾ ਕੋਈ ਵੀ ਨਸ਼ੀਲੇ ਪਦਾਰਥ ਦੇ ਕਾਰੋਬਾਰ 'ਚ ਫੜਿਆ ਗਿਆ, ਉਹ ਇਹ ਮਤ ਸੋਚੇ ਵੀ ਜੇ ਮੈਂ ਕਿਸੇ ਕੋਈ ਪੁਲਿਸ ਤੋਂ ਬਚ ਕੇ ਜਾਂ ਕਾਨੂੰਨ ਤੋਂ ਬਚ ਕੇ ਕੋਈ ਜਾਇਦਾਦ ਬਣਾ ਲਈ ਹੈਗੀ ਆ, ਉਹ ਮੇਰੀ ਹੋ ਗਈ ਨਾ, ਉਹ ਵੀ ਬਾਅਦ 'ਚ ਸਰਕਾਰ ਕੋਲੇ ਜ਼ਬਤ ਹੋ ਜਾਣੀ ਹੈ। ਤੇ ਦੂਜੀ, ਤੁਹਾਡੇ ਰਾਹੀਂ ਮੈਂ ਸਾਰੇ ਸ਼ਹਿਰੀਆਂ ਨੂੰ ਇਹ ਅਪੀਲ ਕਰਨੀ ਚਾਹੁੰਦਾ ਵੀ ਤੁਹਾਨੂੰ ਜਿੱਥੇ ਵੀ ਕਿਸੇ ਬੰਦੇ ਬਾਰੇ ਇਤਲਾਹ ਮਿਲਦੀ ਹੈ ਵੀ ਉਹ ਇਸ ਤਰ੍ਹਾਂ ਦਾ ਕੋਈ ਨਸ਼ੇ ਦਾ ਕਾਰੋਬਾਰ ਕਰ ਰਿਹਾ ਹੈ, ਚਾਹੇ ਉਹ ਤੁਹਾਡੇ ਗੁਆਂਢ 'ਚ ਹੈ, ਤੁਹਾਡੇ ਪਿੰਡ 'ਚ ਹੈ, ਤੁਹਾਡੇ ਸ਼ਹਿਰ 'ਚ ਹੈ, ਉਹਦੇ ਬਾਰੇ ਪਲੀਜ਼ ਜ਼ਰੂਰ ਸਾਨੂੰ ਇਤਲਾਹ ਦਿਓ ਅਤੇ ਅਸੀਂ ਉਹਦੇ 'ਤੇ ਕਾਰਵਾਈ 100% ਕਰਾਂਗੇ, ਬਣਦੀ ਕਾਨੂੰਨੀ ਕਾਰਵਾਈ ਕਰਕੇ ਜੇਲ੍ਹ ਭੇਜਾਂਗੇ। ਇਹ ਚੰਗੇ ਸ਼ਹਿਰੀ ਹੋਣ ਦੇ ਨਾਤੇ ਆਪਣੀ ਡਿਊਟੀ ਵੀ ਬਣਦੀ ਹੈ, ਆਪਣਾ ਫਰਜ਼ ਵੀ ਹੈ ਅਤੇ ਇਹ 'ਚ ਆਪਣਾ ਜ਼ਾਤੀ ਨਫਾ ਵੀ ਹੈ, ਕਿਉਂਕਿ ਇਹ ਜਿਹੇ ਬੰਦੇ ਨੇ ਜਿਹੜੇ ਇਹ ਆਪਣੇ ਪੰਜਾਬ ਦਾ ਭਵਿੱਖ ਖਰਾਬ ਕਰ ਰਹੇ ਨੇ, ਆਪਣੇ ਬੱਚਿਆਂ ਦੀ ਜਿਹੜਾ ਖੁਸ਼ਹਾਲ ਸੂਬਾ ਸੀ ਪੰਜਾਬ, ਉਹਨੂੰ ਰਹਿਣ ਲਈ ਖਤਰਨਾਕ ਬਣਾ ਰਹੇ ਨੇ। ਇਹ ਕਲੰਕ ਹੈ, ਇਸ ਕਲੰਕ ਤੋਂ ਆਪਾਂ ਨੂੰ ਸਾਰਿਆਂ ਨੂੰ ਖਹਿੜਾ ਛੁਡਾਉਣਾ ਚਾਹੀਦਾ ਹੈ। ਸੋ ਆਪਾਂ ਸਾਰੇ ਰਲ ਮਿਲ ਕੇ ਇਹਦੇ 'ਤੇ ਹਿੰਮਤ ਮਾਰੀਏ। ਦੂਜੀ ਇਹ ਗਰੰਟੀ ਹੈ ਵੀ ਜਿਹੜਾ ਕੋਈ ਬੰਦਾ ਸਾਨੂੰ ਇਤਲਾਹ ਦਊਗਾ, ਉਹਦਾ ਨਾਮ ਬਿਲਕੁਲ ਗੁਪਤ ਰੱਖਿਆ ਜਾਊਗਾ। 150% ਕਹਿ ਲਓ, 200% ਕਹਿ ਲਓ, 1000% ਕਹਿ ਲਓ, ਬਿਲਕੁਲ ਕਿਸੇ ਦਾ ਨਾਂ ਨਹੀਂ ਆਊਗਾ ਵੀ ਕਿਹਨੇ ਇਤਲਾਹ ਦਿੱਤੀ ਹੈ। ਤੁਸੀਂ ਬੇਖੌਫ ਹੋ ਕੇ ਮੇਰੇ ਨੰਬਰ 'ਤੇ, SHO ਸਾਹਿਬਾਨ ਇਹਨਾਂ ਦੇ ਨੰਬਰ 'ਤੇ, ਹੈਲਪਲਾਈਨ ਦਾ ਨੰਬਰ ਹੈ ਉਹਦੇ 'ਤੇ ਇਤਲਾਹ ਜ਼ਰੂਰ ਦਿਓ। ਜੇ ਕੋਈ ਬੰਦਾ ਕਾਰੋਬਾਰ ਕਰਦਾ ਹੈ, ਥੋੜ੍ਹਾ ਕਰਦਾ ਹੈ, ਬਹੁਤਾ ਕਰਦਾ ਹੈ, ਛੋਟਾ ਹੈ, ਵੱਡਾ ਹੈ, ਲਿਹਾਜ਼ ਨਾ ਕਰੋ ਵੀ ਸਾਡਾ ਗੁਆਂਢੀ ਹੈ, ਰਿਸ਼ਤੇਦਾਰ ਹੈ, ਨਾ ਫੜਾਓ। ਜੇ ਕੋਈ ਆਦੀ ਹੋ ਗਿਆ ਨਸ਼ੇ ਕਰਨ ਦਾ, ਇਸ ਦਲਦਲ 'ਚ ਜਾਂ ਇਸ ਬਿਮਾਰੀ 'ਚ ਫਸ ਗਿਆ, ਉਹਦੇ ਬਾਰੇ ਵੀ ਦੱਸੋ। ਸਰਕਾਰ ਵੱਲੋਂ ਬਕਾਇਦਾ ਪ੍ਰੋਵੀਜ਼ਨ ਉਹਨਾਂ ਦੇ ਫ੍ਰੀ ਇਲਾਜ ਵਾਸਤੇ, ਉਹਨਾਂ ਦਾ ਆਪਾਂ ਡੀ ਐਡਿਕਸ਼ਨ ਸੈਂਟਰ ਭੇਜ ਕੇ ਦਵਾਈ ਦਵਾ ਕੇ ਚੰਗੇ ਤਰੀਕੇ ਨਾਲ ਇਲਾਜ ਕਰਾਈਏ, ਤਾਂ ਕਿ ਉਹ ਵੀ ਜਿਹੜਾ ਹੈਗਾ ਦਲਦਲ 'ਚੋਂ ਬਾਹਰ ਆ ਕੇ ਚੰਗੇ ਸ਼ਹਿਰੀ ਬਣ ਸਕਣ। Thank you.